ਸਰਕਾਰਾਂ ਸਾਰੀ ਲਗਭਗ ਰਲ ਚੁੱਕੀਆਂ ਨੇ, punjab ਸਰਕਾਰ ਦੇ ਕੋਲ ਵੀ ਕਿਸਾਨਾਂ ਦੀ ਨੌਕਰੀ ਪੈਂਡਿੰਗ ਹੈ ਜਿਹਨਾਂ ਨੂੰ ਮੁਆਵਜ਼ਾ ਮਿਲਣਾ।
ਫਿਰ ਸਰਕਾਰ ਨੇ ਚੱਕਿਆ ਕਿਉਂ ਆ?
ਉਹੀ ਤਾਂ ਗੱਲ, ਇਹ ਦਬਾਉਣ ਦੀ ਕੋਸ਼ਿਸ਼ ਕਰਦੇ ਆ। ਅੱਜ ਦੀ ਨਹੀਂ ਚੱਲਦੀ, ਇਹਦਾ ਜਦੋਂ ਦਾ ਸੰਸਾਰ ਚੱਲ ਰਿਹਾ ਉਦੋਂ ਤੋਂ ਚੱਲ ਰਿਹਾ।
ਤੁਹਾਨੂੰ ਲੱਗਦਾ ਬੀਜੇਪੀ ਸਰਕਾਰ ਨੂੰ ਖੌਫ ਆ ਕਿਤੇ ਸਾਡੀਆਂ ਸੀਟਾਂ ਨਾ ਮਰ ਜਾਣ ਇਸ ਪ੍ਰਦਰਸ਼ਨ ਦੇ ਨਾਲ?
ਠੀਕ ਗੱਲ, ਹਾਂ ਬਿਲਕੁਲ। ਸੋ ਗੈਰ ਕਾਨੂੰਨੀ ਤਰੀਕੇ ਨਾਲ ਦੇਖੋ, ਮੋਹਾਲੀ ਦੇ ਏਅਰਪੋਰਟ ਤੋਂ ਚੱਕਿਆ, ਚੱਕਿਆ ਕਿਹਨੇ? ਹਰਿਆਣੇ ਪੁਲਿਸ ਨੇ punjab ਦੇ ਵਿੱਚ।
ਮਾਨ ਸਰਕਾਰ ਸਾਥ ਦੇ ਰਹੀ ਹੈ,
ਜਾਂ ਤਾਂ ਗੱਲ ਇਹੀ ਹੈ ਨਾ, ਮਾਨ ਸਾਹਿਬ ਨੂੰ ਕਲੀਅਰ ਕਰਨਾ ਚਾਹੀਦਾ।
ਤੁਹਾਨੂੰ ਕੀ ਲੱਗਦਾ?
ਹੋਏ ਤਾਂ ਉਹੀ ਦੱਸ ਸਕਦੇ ਜੀ, ਹੋਏ ਤਾਂ ਉਹੀ ਦੱਸ ਸਕਦੇ ਜੀ।
ਹੂੰ
ਨੌਜਵਾਨ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਨਵਦੀਪ ਜਲਬੇੜਾ ਰਿਹਾ ਕਰੋ।
ਮੈਂ ਦੇਖਿਆ ਵੀ ਇੰਸਟਾਗ੍ਰਾਮ ਤੇ ਉਹਨਾਂ ਦੇ 1,56,000 ਫੋਲੋਅਰ ਹੈ।
ਬਿਲਕੁਲ।
1,56,000 ਚੋਂ 600 ਫੋਲੋਅਰ ਦਾ ਮੋਹਾਲੀ ਦਾ ਹੋਊਗਾ, ਪਰ ਅੱਜ 600 ਬੰਦਾ ਹੈ ਨਹੀਂ।
ਕੀਤਾ ਜਾਂਦਾ ਨਵਦੀਪ ਜਲਬੇੜੇ ਨੂੰ ਲੈ ਕੇ ਸਾਡੇ ਨਾਲ ਮੌਜੂਦ ਨੇ ਬਾਈ ਪ੍ਰਤੀਕ ਜੀ। ਪ੍ਰਤੀਕ ਬਾਈ, ਤੁਸੀਂ ਆਏ ਹੋ ਹਨਾ, ਨਵਦੀਪ ਜਲਬੇੜੇ ਨੂੰ ਪੁਲਿਸ ਵੱਲੋਂ ਹਿਰਾਸਤ ਵਿੱਚ ਲਿਆ ਜਾਂਦਾ ਏ।
ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਵੀਰੇ ਵੀ ਆਪਾਂ ਪਹਿਲਾਂ ਤਾਂ ਇਸ ਗੱਲ ਤੇ ਚਰਚਾ ਕਰੀਏ ਵੀ ਜਿਹੜੀ ਹਿਰਾਸਤ ਹੋਈ ਹੈ ਇਹ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਹੋਈ ਹੈ ਕਿ ਨਹੀਂ ਹੋਈ।
ਜੀ।
ਜਦੋਂ ਇੱਕ ਸਟੇਟ ਦੀ ਪੁਲਿਸ ਨੇ ਦੂਜੀ ਸਟੇਟ 'ਚ ਜਾ ਕੇ ਕਿਸੇ ਨੂੰ ਅਰੈਸਟ ਕਰਨਾ ਹੁੰਦਾ, ਉਸ ਸਟੇਟ ਦੀ ਪੁਲਿਸ ਨੂੰ ਦੱਸਣਾ ਪੈਂਦਾ, ਉਹਨੂੰ ਇਨਫੋਰਮੇਸ਼ਨ ਦੇਣੀ ਪੈਂਦੀ ਹੈ, ਉਹ ਤੋਂ ਪਰਮਿਸ਼ਨ ਲੈਣੀ ਪੈਂਦੀ ਹੈ।
ਹੂੰ ਜੀ
ਠੀਕ ਹੈ ਜੀ। ਹਾਂ, ਜਾਂ ਉਹ ਬਹੁਤ ਕੋਈ ਵੱਡਾ ਟੈਰਰਿਜ਼ਮ ਹੋਵੇ, ਕੋਈ ਟੈਰਰਿਸਟ ਹੋਵੇ, ਕੋਈ ਬਹੁਤ ਵੱਡਾ ਖਤਰਨਾਕ ਬੰਦਾ ਹੋਵੇ, ਫੇਰ ਤਾਂ ਅਸੀਂ ਗੱਲ ਮੰਨਦੇ ਹਾਂ। ਕਿਹੜੀ ਨਵਦੀਪ ਨੇ ਦੱਸੋ ਵੀ ਕਿਹੜੀ ਕੁੜੀ ਦਾ ਬਲਾਤਕਾਰ ਕਰਿਆ, ਕਿਹਦੇ ਪੈਸੇ ਲੈ ਕੇ ਭੱਜਿਆ, ਕਿਹਦੇ ਥੱਪੜ ਮਾਰ ਕੇ ਭੱਜਿਆ, ਕਿਹਦਾ ਕਤਲ ਕਰਕੇ ਭੱਜਿਆ?
ਜੀ। ਫਿਰ ਸਰਕਾਰ ਨੇ ਚੱਕਿਆ ਕਿਉਂ ਆ?
ਉਹੀ ਤਾਂ ਗੱਲ ਹੈ ਨਾ। ਸਰਕਾਰ ਕਹਿ ਰਹੀ ਹੈ ਜੀ 307 ਦਾ ਪਰਚਾ ਹੈ ਕਿ ਇਹਨੇ ਮਰਡਰ ਕਰਨ ਦੀ ਕੋਸ਼ਿਸ਼ ਕੀਤੀ ਹੈ, ਤੁਸੀਂ ਬੈਰੀਕੇਡ ਲਾਏ ਆ, ਸਾਨੂੰ ਆਪਣੇ ਬੈਰੀਕੇਡਾਂ ਤੇ ਭਰੋਸਾ ਨਹੀਂ,
ਬਿਲਕੁਲ। ਜਦ ਕਿ ਸ਼ੁਭਕਰਨ ਨੂੰ ਗੋਲੀ ਦਾ ਸਰਕਾਰ ਨੇ ਮਾਰੀ ਹੈ।
ਸਰਕਾਰ ਨੇ ਮਾਰੀ ਹੈ। ਬਸ ਗੱਲ ਇੱਥੇ ਹੈ।
ਜੀ
ਇੱਕ ਪਾਸੇ ਕਹਿੰਦੇ ਵੀ ਸਾਡੀ ਬੈਰੀਕੇਡਿੰਗ ਬੜੀ ਪੱਕੀ ਹੈ ਜੀ, ਕਿਸਾਨਾਂ ਨੂੰ ਅਸੀਂ ਅੱਗੇ ਨਹੀਂ ਜਾਣ ਦੇਵਾਂਗੇ।
ਜੀ
ਦੂਜੇ ਪਾਸੇ 307 ਦਾ ਪਰਚਾ, ਜਦੋਂ ਬੰਦਾ ਬਾਰਡਰ ਤੋਂ ਪਰੇ ਹੀ ਹੈ, ਉਹ ਤੁਹਾਡੇ ਤੇ ਹਮਲਾ ਕਰਨ ਕਿਵੇਂ ਆ ਗਿਆ ਫਿਰ?
ਬਿਲਕੁਲ।
ਸੋ ਗੈਰ ਕਾਨੂੰਨੀ ਤਰੀਕੇ ਨਾਲ ਦੇਖੋ, ਮੋਹਾਲੀ ਦੇ ਏਅਰਪੋਰਟ ਤੋਂ ਚੱਕਿਆ, ਚੱਕਿਆ ਕਿਹਨੇ? ਹਰਿਆਣੇ ਪੁਲਿਸ ਨੇ punjab ਦੇ ਵਿੱਚ।
punjab ਦੇ ਵਿੱਚ
ਹੁਣ ਜਾਂ ਤਾਂ punjab ਪੁਲਿਸ ਨੂੰ ਪਤਾ ਸੀ, ਜੇ ਉਹਨਾਂ ਨੂੰ ਨਹੀਂ ਪਤਾ ਤਾਂ punjab ਪੁਲਿਸ ਕਾਰਵਾਈ ਕਿਉਂ ਨਹੀਂ ਕਰ ਰਹੀ? ਅਸੀਂ ਤਾਂ ਬੇਨਤੀ ਕਰਾਂਗੇ ਭਗਵੰਤ ਮਾਨ ਜੀ ਨੂੰ, ਬਾਈ ਤੁਸੀਂ ਆਪਣੀ ਪੁਲਿਸ ਤੋਂ ਇਹਨਾਂ ਤੇ ਪਰਚਾ ਕਰਾਓ, ਇਹਨਾਂ ਤੇ ਕਾਰਵਾਈ ਕਰਾਓ ਵੀ ਕੋਈ ਕੱਲ ਨੂੰ ਆਏ ਤਾਂ ਫਿਰ ਤੁਹਾਡੇ ਆ ਕੇ ਐਮਐਲਏ ਚੱਕ ਲੈ ਜਾਣਗੇ ਅਗਲੇ, ਕੱਲ ਨੂੰ ਕੋਈ ਤੁਹਾਡੇ ਲੀਡਰ ਚੱਕ ਲੈ।
ਆਏ ਤਾਂ ਫਿਰ ਇਹ ਕਹਿ ਸਕਦੇ ਆ ਕਿ ਆਪਣਾ ਮਾਨ ਸਰਕਾਰ ਸਾਥ ਦੇ ਰਹੀ ਹੈ,
ਜਾਂ ਤਾਂ ਗੱਲ ਇਹੀ ਹੈ ਨਾ, ਮਾਨ ਸਾਹਿਬ ਨੂੰ ਕਲੀਅਰ ਕਰਨਾ ਚਾਹੀਦਾ।
ਤੁਹਾਨੂੰ ਕੀ ਲੱਗਦਾ?
ਹੋਏ ਤਾਂ ਉਹੀ ਦੱਸ ਸਕਦੇ ਜੀ।
ਹੁਣ ਇਹਨਾਂ ਗੱਲਾਂ ਤੋਂ ਤਾਂ ਹੀ ਲੱਗਦਾ ਵੀ ਨਾਲੇ ਰਲੇ ਹੋਏ ਆ। ਜਦੋਂ ਕਿੰਨੇ ਦਿਨ ਹੋ ਗਏ ਗ੍ਰਿਫਤਾਰੀ ਹੋਈ ਨੂੰ, ਇੱਕ ਬਿਆਨ ਤੱਕ ਨਹੀਂ ਆਇਆ, ਇੱਕ ਸਪਸ਼ਟੀਕਰਨ ਤੱਕ ਨਹੀਂ ਆਇਆ, ਜਾਂ ਇੱਕ ਟਵੀਟ ਹੀ ਪਾ ਦਿੰਦੇ।
ਤੇ ਭਗਵੰਤ ਮਾਨ ਜੀ ਦਾ ਆਪ ਭੁੱਖ ਹੜਤਾਲ ਤੇ ਬੈਠੇ ਕੇਜਰੀਵਾਲ ਨੂੰ ਛਡਾਉਣ ਤੇ।
ਉਹੀ ਗੱਲ ਹੈ ਵੀ ਇਹਨਾਂ ਚੀਜ਼ਾਂ ਦੇਖੋ ਤੁਸੀਂ ਦਿੱਲੀ ਜਿਹੜੀ,
ਉਹਨਾਂ ਦੇ ਤਾਂ ਸਾਰੇ ਵਲੰਟੀਅਰ ਸਾਰੇ 92 ਦੇ 92 ਐਮਐਲਏ ਬੈਠੇ ਆ
ਹਾਂ ਉਹੀ ਗੱਲ ਹੈ ਨਾ ਵੀ ਤੁਸੀਂ ਦਿੱਲੀ ਜਾ ਕੇ ਧਰਨਾ ਪ੍ਰਦਰਸ਼ਨ ਕਰ ਰਹੇ ਹੋ, ਤੁਹਾਡੇ punjab 'ਚ ਕੀ ਕੁਝ ਹੋ ਰਿਹਾ ਤੁਹਾਨੂੰ ਪਤਾ ਨਹੀਂ ਲੱਗ ਰਿਹਾ। ਤੁਹਾਡੇ punjab 'ਚ ਆ ਕੇ ਕੋਈ ਬੰਦਾ ਚੱਕ ਕੇ ਲੈ ਗਏ ਅਗਲੇ, ਤੁਹਾਡੀ ਪੁਲਿਸ ਨੂੰ ਦੱਸੇ ਬਿਨਾਂ, ਫਿਰ ਇਹ ਤਾਂ ਸਾਡੇ ਵਾਸਤੇ ਸ਼ਰਮਨਾਕ ਵਾਲੀ ਗੱਲ ਹੈ ਨਾ, ਸਾਡੀ punjab ਪੁਲਿਸ ਵਾਸਤੇ ਸ਼ਰਮਨਾਕ ਗੱਲ ਹੈ। ਅਸੀਂ ਤਾਂ ਆਪਣੀ punjab ਪੁਲਿਸ ਨੂੰ ਵਧੀਆ ਮੰਨਦੇ ਆ ਵੀ ਚਲੋ ਵਧੀਆ ਪੁਲਿਸ ਹੈ, ਤਾਂ ਪੁਲਿਸ ਨੂੰ ਵੀ ਚਾਹੀਦਾ ਵੀ ਭਾਈ ਅਸੀਂ ਕਾਰਵਾਈ ਕਰੀਏ। ਸੋ ਇਹ ਤਾਂ ਚੱਲਦਾ ਆ ਰਿਹਾ। ਬਾਕੀ ਦੇਖੋ ਗੱਲ ਕੀ ਹੈ ਵੀ ਜੇ ਇਹ ਇਕੱਲਾ ਨਵਦੀਪ ਬੰਦ ਨਹੀਂ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੇ, ਉਹ ਜਿਹੜੀ ਨਵਦੀਪ ਦੇ ਵਿੱਚ ਇੱਕ ਆਈਡੀਓਲੋਜੀ ਹੈ, ਹੱਕ ਸੱਚ ਦੀ ਗੱਲ ਕਰਨ ਦੀ ਹੈ, ਉਹਨੂੰ ਕੈਦ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿਤੇ ਨਾ ਕਿਤੇ, ਪਰ ਉਹ ਨਹੀਂ ਹੋਣੀ ਹੈ। ਤੁਹਾਡੇ ਸਾਹਮਣੇ ਅੱਜ ਲੋਕ ਫੇਰ ਇਕੱਠੇ ਹੋਏ ਆ, ਲੋਕ ਇਕੱਠੇ ਇਕੱਲੇ ਅੱਜ ਮੋਹਾਲੀ 'ਚ ਨਹੀਂ ਇਕੱਠੇ ਹੋਏ, ਪੂਰੇ punjab 'ਚ, ਪੂਰੇ ਹਰਿਆਣੇ 'ਚ, ਆਲ ਓਵਰ ਇੰਡੀਆ 'ਚ, ਈਵਨ ਕਿ ਇੱਥੇ ਤਾਮਿਲਨਾਡੂ ਤੱਕ ਅੱਜ ਪ੍ਰਦਰਸ਼ਨ ਹੋਏ ਆ।
ਜੀ। ਇਹ ਇੱਕ ਤਾਮਿਲਨਾਡੂ ਦੇ ਵਿੱਚ ਸਵਰਨ ਸਿੰਘ ਪੰਧੇਰ ਨੂੰ ਗ੍ਰਿਫਤਾਰ ਕੀਤਾ ਗਿਆ, ਨਾਲ ਉਹਦੇ 4 ਕਿਸਾਨ ਆਗੂ ਹੋਰ ਸੀ।
ਗ੍ਰਿਫਤਾਰ ਵੀ ਕੀਤਾ, ਹਾਂ ਗ੍ਰਿਫਤਾਰ ਵੀ ਕੀਤਾ। ਹਾਂ ਹੁਣ ਇੱਕ ਪਾਸੇ ਕਹਿੰਦੇ ਵੀ ਜਿਹੜਾ ਇਹ ਮੋਰਚਾ ਹੈ ਇਹ ਸਿਰਫ punjab ਹਰਿਆਣੇ ਦਾ ਹੈ, punjab ਹਰਿਆਣੇ ਦੇ ਕਿਸਾਨਾਂ ਨੂੰ ਪ੍ਰੋਬਲਮ ਹੈ। ਫਿਰ ਅੱਜ ਤਾਮਿਲਨਾਡੂ 'ਚ ਤੁਹਾਨੂੰ ਅਰੈਸਟ ਕਰਨ ਦੀ ਕੀ ਲੋੜ ਪੈਗੀ? ਜੇ ਤੁਸੀਂ ਇਹ ਕਹਿੰਦੇ ਹੋ ਬਈ ਤਾਮਿਲਨਾਡੂ ਦੇ ਲੋਕ ਤਾਂ ਖੁਸ਼ ਹੈ, ਤਾਮਿਲਨਾਡੂ ਦੇ ਕਿਸਾਨ ਤਾਂ ਖੁਸ਼ ਹੈ, ਫਿਰ ਸਾਡੇ ਇੱਕ ਲੀਡਰ ਦੇ ਉੱਥੇ ਪਹੁੰਚਣ ਤੋਂ ਇੰਨੀ ਤਕਲੀਫ, ਇੰਨਾ ਡਰ ਵੀ ਉਹਨਾਂ ਨੂੰ ਅਰੈਸਟ ਕਰਨਾ ਪੈ ਗਿਆ। ਸੋ ਹੱਕ ਦੀ ਆਵਾਜ਼ ਨੂੰ, ਸੱਚ ਦੀ ਆਵਾਜ਼ ਨੂੰ ਇਹ ਦਬਾਉਣ ਦੀ ਕੋਸ਼ਿਸ਼ ਕਰਦੇ ਆ। ਅੱਜ ਦੀ ਨਹੀਂ ਚੱਲਦੀ, ਇਹ ਤਾਂ ਜਦੋਂ ਦਾ ਸੰਸਾਰ ਚੱਲ ਰਿਹਾ ਉਦੋਂ ਤੋਂ ਚੱਲ ਰਿਹਾ, ਪਰ ਇਹ ਕਦੇ ਦਬਦੀ ਨਹੀਂ ਹੁੰਦੀ।
ਤੁਹਾਨੂੰ ਲੱਗਦਾ ਬੀਜੇਪੀ ਸਰਕਾਰ ਨੂੰ ਖੌਫ ਆ ਕਿਤੇ ਸਾਡੀਆਂ ਸੀਟਾਂ ਨਾ ਖਤਮ ਮਰ ਜਾਣ ਇਸ ਪ੍ਰਦਰਸ਼ਨ ਦੇ ਨਾਲ?
ਆਬਵੀਅਸ ਜੀ ਗੱਲ ਹੈ। ਹਾਂ ਬਿਲਕੁਲ ਜੀ ਬਿਲਕੁਲ। ਦੇਖੋ ਜਿਹੜੀ ਕਲਸ਼ ਯਾਤਰਾ ਸ਼ੁਭਕਰਨ ਦੀ ਗਈ ਹੈ, ਉਹ ਜਿੱਥੇ ਜਿੱਥੇ ਵੀ ਜਾ ਰਹੀ ਹੈ, ਦੇਖੋ ਕੋਈ ਵੀ ਬੰਦਾ ਜਦੋਂ ਇਹ ਐਦਾਂ ਦੀ ਚੀਜ਼ ਦੇਖਦਾ ਯਾਰ ਵੀ 23 ਸਾਲ ਦਾ ਮੁੰਡਾ, ਉਹਨੂੰ ਗੋਲੀਆਂ ਮਾਰ ਕੇ ਮਾਰਤਾ, ਕਸੂਰ ਕੀ ਸੀ? ਸਿਰਫ ਇਹ ਕਿ ਬਈ ਐਮਐਸਪੀ ਦਾ ਗਰੰਟੀ ਕਾਨੂੰਨ ਮੰਗਣ ਗਿਆ। ਤਾਂ ਹਰੇਕ ਦਾ ਕਿਤੇ ਨਾ ਕਿਤੇ ਜਿਗਰਾ ਜਿਹੜਾ ਉਹ ਕਹਿ ਲਓ ਵੀ ਬਰਾਗ 'ਚ ਜਾਂਦਾ, ਜ਼ਮੀਰ ਜਾਗਦਾ। ਸੋ ਉਸ ਗੱਲ ਤੋਂ ਅਗਲਾ ਖਫਾ ਹੋ ਕੇ ਇਹਨਾਂ ਨੂੰ ਵੋਟ ਨਹੀਂ ਪਾਊਗਾ। ਇਹਨਾਂ ਨੂੰ ਉਸ ਗੱਲ ਦਾ ਡਰ ਹੈ ਵੀ ਯਾਰ ਸਾਨੂੰ ਵੋਟ ਨਹੀਂ ਪੈਣੀ ਹੈ। ਤੁਸੀਂ ਜੇ ਇੰਨਾ ਹੀ ਭਲਾ ਕਰਨਾ ਚਾਹੁੰਦੇ ਹੋ, ਤੁਸੀਂ ਸਾਡੀ ਵੋਟ ਲੈਣਾ ਚਾਹੁੰਦੇ ਹੋ, ਤੁਸੀਂ ਅੱਜ ਕਹੋ ਵੀ ਬਾਈ ਤੁਹਾਡੀ ਐਮਐਸਪੀ ਗਰੰਟੀ ਕਾਨੂੰਨ ਅਸੀਂ 5 ਮਿੰਟਾਂ 'ਚ ਬਣਾਉਂਦੇ ਆ। ਤੁਸੀਂ ਅੱਜ ਕਹੋ ਵੀ ਬਾਈ ਅਸੀਂ ਤੁਹਾਡਾ ਜਿਹੜਾ ਕਰਜ਼ਾ ਮੁਕਤੀ ਹੈ ਉਹ ਤੁਹਾਡੀ ਅੱਜ ਕਰਦੇ ਆ। ਜਦੋਂ ਤੁਸੀਂ 10 ਸਾਲ ਸੱਤਾ 'ਚ ਰਹਿ ਲਏ, ਤੁਸੀਂ ਇਹ ਕਹਿ ਕੇ ਆਏ ਸੀ ਸੱਤਾ 'ਚ ਵੀ ਅਸੀਂ ਜੇ ਆ ਗਏ ਸਰਕਾਰ ਬਣਾ ਲਈ ਤਾਂ ਪਹਿਲੀ ਮੀਟਿੰਗ 'ਚ ਅਸੀਂ ਸਾਡੀ ਸਾਰੇ ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗੇ। ਤੁਸੀਂ ਕਹਿ ਕੇ ਆਏ ਹੋ ਨਾ, ਤਾਂ ਹੀ ਅਸੀਂ ਵੋਟਾਂ।
ਹੁਣ ਤਾਂ ਕਾਂਗਰਸ ਦਾ ਵੀ ਮੈਨੀਫੈਸਟੋ ਆ ਗਿਆ, ਉਹ ਤਾਂ ਕਹਿੰਦੇ ਅਸੀਂ ਗਰੰਟੀ ਕਾਨੂੰਨ ਦੇਵਾਂਗੇ, ਤੁਹਾਡੇ ਕਰਜ਼ੇ ਮੁਕਤ ਕਰਾਂਗੇ।
ਹੁਣ ਇਹ ਲੋਕਾਂ ਦੀ ਮਰਜ਼ੀ ਹੈ ਵੀਰੇ, ਹੁਣ ਇਹ ਲੋਕਾਂ ਨੇ ਸਮਝਣਾ ਵੀ ਉਹ ਕੀ ਚਾਹੁੰਦੇ ਆ, ਲੋਕਾਂ ਦੀ ਮਰਜ਼ੀ ਹੈ। ਅਸੀਂ ਤਾਂ ਇਹੀ ਬੇਨਤੀ ਕਰਾਂਗੇ ਵੀ ਜਿਹਨੂੰ ਮਰਜ਼ੀ ਵੋਟ ਪਾਓ, ਗੱਲ ਇਹ ਨਹੀਂ ਹੈ ਤੁਸੀਂ ਵੋਟ ਕਿਹਨੂੰ ਪਾ ਰਹੇ ਹੋ, ਗੱਲ ਇਹ ਵੀ ਜਿਸ ਬੰਦੇ ਨੂੰ ਤੁਸੀਂ ਵੋਟ ਪਾਈ ਹੈ, ਜਿਸ ਕਰਕੇ ਵੋਟ ਪਾਈ ਹੈ, ਕੱਲ ਉਹਨੂੰ ਸਵਾਲ ਕਰਨ ਜਿੰਨਾ ਫਿਰ ਦਮ ਰੱਖੋ ਵੀ ਬਾਈ ਤੈਨੂੰ ਮੈਂ ਇਸ ਕਰਕੇ ਵੋਟ ਪਾਈ ਸੀ, ਤੂੰ ਇਹ ਕੰਮ ਕਿਉਂ ਨਹੀਂ ਕੀਤਾ।
ਜਿਹਨੂੰ ਮਰਜ਼ੀ ਤੋਂ ਤਾਂ ਫਿਰ ਬੀਜੇਪੀ ਨੂੰ ਵੀ ਵੋਟ ਪਾਈ ਜਾ ਸਕਦੀ ਹੈ।
ਪਾ ਲਓ, ਜਿਹਦੀ ਮਰਜ਼ੀ ਹੈ ਪਾਓ, ਜਿਹਨੇ ਪਾਉਣੀ ਪਾਓ, ਪਰ ਮੈਂ ਉਹੀ ਕਹਿ ਰਿਹਾ ਨਾ ਵੀ ਹਾਂ ਫਿਰ ਇਹ ਵੀ ਇਹ ਦਮ ਰੱਖਿਓ, ਚਮਚੇ ਨਾ ਬਣੋ ਕਿਸੇ ਦੇ।
ਨਾਲੇ ਕਹਿ ਰਹੇ ਹੋ ਤਸ਼ੱਦਦ ਕਰ ਰਹੀ ਹੈ ਬੀਜੇਪੀ।
ਕਿਸੇ ਵੀ ਪਾਰਟੀ ਦੇ ਚਮਚੇ ਨਾ ਬਣੋ, ਕਿਸੇ ਲੀਡਰ ਦੇ ਚਮਚੇ ਨਾ ਬਣੋ। ਜੇ ਮੈਂ ਕੱਲ ਨੂੰ ਮੰਨ ਲਓ ਬੀਜੇਪੀ ਨੂੰ ਵੋਟ ਪਾਉਣਾ, ਤਾਂ ਮੇਰੇ 'ਚ ਇੰਨਾ ਦਮ ਹੋਣਾ ਚਾਹੀਦਾ ਵੀ ਮੈਂ ਬੀਜੇਪੀ ਨੂੰ ਭਾਈ ਇਹ ਸਵਾਲ ਕਰਾਂ ਵੀ ਬਾਈ ਮੈਂ ਤੈਨੂੰ ਇਸ ਕਰਕੇ ਵੋਟ ਪਾਈ ਸੀ, ਤੂੰ ਇਹ ਕਿਉਂ ਨਹੀਂ ਕੀਤਾ? ਅਸੀਂ ਤਾਂ ਜਦੋਂ ਵੋਟ ਏ ਬੋਤਲ ਲੈ ਕੇ ਪਾਉਣੀ ਹੈ, ਫਿਰ ਅਸੀਂ ਕਿਹੜੇ ਮੂੰਹ ਨਾਲ ਪੁੱਛਾਂਗੇ? ਅਗਲਾ ਕਹਿੰਦਾ ਵੀ ਬਾਈ ਮੈਂ ਤਾਂ ਤੈਨੂੰ ਪੈਸੇ ਦੇ ਕੇ ਗਿਆ ਤੇਰੇ ਟੱਬਰ ਨੂੰ, ਤੇਰੇ ਘਰ 'ਚ ਇੰਨੀਆਂ ਬੋਤਲਾਂ ਆਈਆਂ, ਤੇਰਾ ਕਿਆ ਹੱਕ ਬਣਦਾ ਵੀ ਮੈਨੂੰ ਸਵਾਲ ਕਰਨ ਦਾ? ਜਿਸ ਦਿਨ ਅਸੀਂ ਇਹਨਾਂ ਬੋਤਲਾਂ ਚੋਂ, ਪੈਸਿਆਂ ਚੋਂ ਜਾਂ ਆਪਣੀਆਂ ਚੌਧਰੀਆਂ ਕਹਿ ਲਈਏ ਵੀ ਚੌਧਰੀ ਪੁਣੇ ਚੋਂ ਬਾਹਰ ਨਿਕਲਾਂਗੇ, ਪ੍ਰਧਾਨਗੀਆਂ ਚੋਂ ਬਾਹਰ ਨਿਕਲਾਂਗੇ, ਉਸ ਦਿਨ ਇਹ ਚੀਜ਼ਾਂ ਸੈੱਟ ਹੋਣਗੀਆਂ। ਇਕੱਲੇ ਸੋਸ਼ਲ ਮੀਡੀਆ ਤੇ ਰੌਲਾ ਪਾ ਕੇ ਕੁਝ ਨਹੀਂ ਹੋਣਾ। ਹੁਣ ਅੱਜ ਨਵਦੀਪ ਬਾਈ ਦਾ ਮੈਂ ਦੇਖਿਆ ਵੀ ਇੰਸਟਾਗ੍ਰਾਮ ਤੇ ਉਹਨਾਂ ਦੇ 1,56,000 ਫੋਲੋਅਰ ਹੈ।
ਬਿਲਕੁਲ।
1,56,000 ਚੋਂ 600 ਫੋਲੋਅਰ ਦਾ ਮੋਹਾਲੀ ਦਾ ਹੋਊਗਾ, ਪਰ ਅੱਜ 600 ਬੰਦਾ ਹੈ ਨਹੀਂ ਜੀ। ਸਾਡੇ 'ਚ ਵੀ ਕਮੀ ਆ ਬਾਈ ਇਹ। ਅਸੀਂ ਸੋਸ਼ਲ ਮੀਡੀਆ ਤੇ ਲੜਾਈ ਲੜਨ ਲੱਗ ਗਏ ਹੁਣ ਵੀ ਚੱਲ ਸੋਸ਼ਲ ਮੀਡੀਆ ਤੇ ਮੈਂ ਉਹਦੇ ਹੱਕ 'ਚ ਇੱਕ ਪੋਸਟ ਪਾਤੀ, ਮੇਰਾ ਫਰਜ਼ ਪੂਰਾ ਹੋ ਗਿਆ, ਮੈਦਾਨ 'ਚ ਕਿਹਨੇ ਆਣਾ?
ਲੋਕ ਡਰ ਰਹੇ ਨੇ।
ਡਰ ਨਹੀਂ ਰਿਹਾ, ਇੱਕ ਬਸ ਭੇਡ ਚਾਲ ਚੱਲ ਪਈ ਵੀ ਬਸ ਉੱਥੇ ਫਾਰਮੈਲਿਟੀ ਵੀ ਯਾਰ ਮੈਂ ਸੋਸ਼ਲ ਮੀਡੀਆ ਤੇ ਮੈਂ ਪਾਈ ਆ ਪੋਸਟ, ਮੈਂ ਨਵਦੀਪ ਜਲਬੇੜੇ ਨੂੰ ਟੈਗ ਕਰਕੇ ਪੋਸਟ ਪਾਈ ਆ ਜੀ, ਮੈਂ ਅਗਲੇ ਦੇ ਹੱਕ 'ਚ ਆ ਕੇ ਗੱਲ ਖਤਮ ਹੋ ਗਈ। ਗਰਾਊਂਡ ਤੇ ਆਉਣਾ ਨਹੀਂ। ਜਦੋਂ ਤੱਕ ਤੁਸੀਂ ਗਰਾਊਂਡ ਤੇ ਨਹੀਂ ਆਉਂਗੇ, ਉਦੋਂ ਤੱਕ ਸਾਡੇ ਮਸਲੇ ਹੱਲ ਨਹੀਂ ਹੋਣੇ ਆ। ਕਿਸੇ ਵਿਸ਼ੇ 'ਚ ਆ ਜਾਓ, ਕਿਸੇ ਵੀ ਵਿਸ਼ੇ 'ਚ ਆ ਜਾਓ। ਜਦੋਂ ਚਮਕੌਰ ਦੀ ਗੜ੍ਹੀ 'ਚ ਲੜਾਈ ਹੋਈ ਹੈ, ਜੇ ਸਾਡੇ ਉਦੋਂ ਲੋਕ ਉਸੇ ਟਾਈਮ ਉੱਠ ਕੇ ਗੁਰੂ ਸਾਹਿਬ ਨਾਲ ਰਲ ਜਾਂਦੇ, ਮਜਾਲ ਸੀ। ਫੇਰ ਵੀ ਤਾਂ 5 ਸਾਲ ਬਾਅਦ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਆਏ, ਫੇਰ ਵੀ ਤਾਂ ਲੱਗੇ ਨਾ, ਫਿਰ ਜਿਹਦੇ ਹੱਥ 'ਚ ਜੋ ਆਇਆ ਉਹ ਲੈ ਕੇ ਤੁਰ ਪਿਆ, ਫੇਰ ਵੀ ਤਾਂ ਚੱਲੇ ਨਾ, ਜੇ ਪਹਿਲਾਂ ਹੀ ਤੁਰ ਪੈਂਦੇ। ਚਲੋ ਦੇਰ ਆਏ ਦਰੁਸਤ ਆਏ। ਉਵੇਂ ਹੀ ਅੱਜ ਦੀ ਗੱਲ ਆ ਬਾਈ, ਅੱਜ ਸੋਸ਼ਲ ਮੀਡੀਆ ਤੇ ਨਾ ਇਕੱਲੇ ਪੋਸਟਾਂ ਪਾਈ ਜਾਓ ਵੀ ਹਾਂ ਵੀ ਮੈਂ ਅੱਜ ਨਵਦੀਪ ਬਾਈ ਨੂੰ ਟੈਗ ਕਰਕੇ ਬਾਈ ਦੇਖ ਮੈਂ ਨਵਦੀਪ ਉਹਨੂੰ ਦਿਖਾਤਾ ਵੀ ਬਾਈ ਮੈਂ ਤੇਰੇ ਹੱਕ 'ਚ ਹਾਂ, ਗਰਾਊਂਡ ਤੇ ਆਪਾਂ ਹੈ ਨਹੀਂ। ਸੋ ਗਰਾਊਂਡ ਦੇ ਵੀ ਨਾਲ ਦੀ ਨਾਲ ਸਾਨੂੰ ਲੜਾਈ ਲੜਨੀ ਪੈਣੀ। ਸੋਸ਼ਲ ਮੀਡੀਆ ਦਾ ਆਪਾਂ ਅਵੇਅਰ ਕਰ ਸਕਦੇ ਹਾਂ ਲੋਕਾਂ ਨੂੰ, ਲੋਕਾਂ ਤੱਕ ਆਪਣੀ ਗੱਲ ਪਹੁੰਚਾ ਸਕਦੇ ਆ, ਪਲੇਟਫਾਰਮ ਉਹ ਇਸ ਵਾਸਤੇ ਹੈ, ਪਰ ਸਪੋਰਟ ਦੇਣ ਵਾਸਤੇ ਮੈਦਾਨ ਆ ਬਾਈ, ਮੈਦਾਨ ਚ ਆਉਣਾ।
ਬਿਲਕੁਲ। 9 ਤਰੀਕ ਨੂੰ ਕਿਸਾਨਾਂ ਵੱਲੋਂ ਕਾਲ ਦਿੱਤੀ ਜਾਂਦੀ ਹੈ ਕਿ ਟ੍ਰੇਨਾਂ ਰੋਕਣੀਆਂ। ਤੁਹਾਨੂੰ ਲੱਗਦਾ ਟ੍ਰੇਨਾਂ ਰੋਕਣ ਨਾਲ ਕਿਤੇ ਨਾ ਕਿਤੇ ਸਰਕਾਰ ਦੇ ਉੱਤੇ ਇੰਪੈਕਟ ਪਊਗਾ, ਪ੍ਰਭਾਵ ਪਊਗਾ?
ਬਹੁਤ ਬਹੁਤ ਇਫੈਕਟ ਪੈਂਦਾ ਵੀਰੇ। ਜਿੰਨਾ ਵੀ ਤੁਸੀਂ ਦੇਖ ਲਓ ਵੀ ਟ੍ਰੇਡ ਹੁੰਦਾ ਅੱਜ ਦੇ ਟਾਈਮ 'ਚ, ਕਿਉਂਕਿ ਸੜਕੀ ਰਾਹੀਂ ਲੰਬਾ ਬਹੁਤ ਟਾਈਮ ਬਹੁਤ ਲੱਗ ਜਾਂਦਾ, ਕੁਆਂਟੀਟੀ ਨਹੀਂ ਜਾਂਦੀ ਹੈ, ਜਹਾਜ਼ 'ਚ ਕੁਆਂਟੀਟੀ ਨਹੀਂ ਜਾਂਦੀ ਹੈ, ਸਭ ਤੋਂ ਵੱਧ ਕੁਆਂਟੀਟੀ ਕਿਹਦੇ ਜਾਂ ਟ੍ਰੇਨਾਂ 'ਚ ਜਾਂਦੀ ਹੈ। ਜਦੋਂ ਅਸੀਂ ਰੇਲਾਂ ਰੋਕਦੇ ਹਾਂ, ਸਰਕਾਰ ਤੇ ਬਹੁਤ ਵੱਡਾ ਅਸਰ ਪੈਂਦਾ। ਸਰਕਾਰ ਦਾ ਬਹੁਤ ਵੱਡਾ ਫੰਡ ਜਿਹੜਾ ਉਹ ਇਸ ਟ੍ਰੇਡਿੰਗ ਦੇ ਰਾਹੀਂ ਆਉਂਦਾ ਹੈ ਨਾ ਉਹਨੂੰ। ਠੀਕ ਆ, ਅਸੀਂ ਲੋਕਾਂ ਨੂੰ ਵੀ ਤੰਗ ਕਰਦੇ ਹਾਂ ਬਾਈ, ਅਸੀਂ ਆਪ ਕਹਿੰਦੇ ਹਾਂ, ਪਰ ਅਸੀਂ ਅੱਜ ਲੋਕਾਂ ਨੂੰ ਥੋੜੇ ਟਾਈਮ ਲਈ ਤੰਗ ਕਰਕੇ ਬਹੁਤ ਵੱਡੀ ਇੱਕ ਹਮੇਸ਼ਾ ਆਉਣ ਵਾਲੇ ਪੱਕੇ ਟਾਈਮ ਲਈ ਅਸੀਂ ਬਹੁਤ ਵੱਡਾ ਇੱਕ ਕਹਿ ਲਈਏ ਫੈਸਲਾ ਲੈ ਕੇ ਆਵਾਂਗੇ MSP ਵਾਲਾ, ਕਿਉਂਕਿ ਜੇ MSP ਮਿਲਦੀ ਆ ਤਾਂ ਹਰ ਇੱਕ ਬੰਦੇ ਨੂੰ ਫਾਇਦਾ ਹੋਊਗਾ।
ਜੀ।
ਅਸੀਂ ਲੋਕਾਂ ਨੂੰ ਤੰਗ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ, ਪਰ ਅਸੀਂ ਸਿੰਬੋਲਿਕ ਤੌਰ ਤੇ ਸਰਕਾਰ ਨੂੰ ਮੈਸੇਜ ਦੇਣਾ ਚਾਹ ਰਹੇ ਹਾਂ ਵੀ ਭਾਈ ਤੂੰ ਇਹ ਨਾ ਸੋਚ ਵੀ ਸਾਡੇ ਨਵਦੀਪ ਜਲਬੇੜੇ ਨੂੰ ਜਾਂ ਦੂਜੇ ਗੁਰਕੀਰਤ ਮੁੰਡੇ ਨੂੰ ਤੂੰ ਅਰੈਸਟ ਕਰ ਲਿਆ ਤੇ ਲੋਕ ਚੁੱਪ ਕਰਕੇ ਘਰਾਂ 'ਚ ਬਹਿ ਗਏ। ਲੋਕਾਂ ਵੱਲੋਂ ਇੱਕ ਕਹਿ ਲਓ ਸਿੰਬੋਲਿਕ ਮੈਸੇਜ ਆ ਸਰਕਾਰ ਤੱਕ ਵੀ ਲੋਕ ਅੱਜ ਵੀ ਸੰਘਰਸ਼ਾਂ ਤੇ ਹੈਗੇ ਆ।
ਇੱਕ ਨਾਗਰਿਕ ਹੋਣ ਦੇ ਖਾਤਰ ਹਨਾ ਮੈਂ ਗੱਲ ਪੁੱਛਦਾ ਤੁਹਾਨੂੰ, ਜਿਵੇਂ ਸ਼ੰਭੂ ਬਾਰਡਰ ਦੇ ਉੱਤੇ ਬੈਠੇ ਨੇ, ਕਿਸਾਨ ਬੈਠੇ ਨੇ, ਉਹ ਤੋਂ ਬਾਅਦ ਟ੍ਰੇਨਾਂ ਰਾਹੀਂ ਸਾਰੇ ਦਿੱਲੀ ਜਾ ਰਹੇ ਨੇ। ਹੁਣ ਤੋਂ ਇੱਕ ਪਾਸੇ ਸ਼ੰਭੂ ਬਾਰਡਰ ਤੇ ਬੈਠੇ ਸਾਰਾ ਬਲੋਕੇਜ ਹੋਇਆ ਪਿਆ, ਦੂਜੇ ਪਾਸੇ ਹੁਣ ਤੁਸੀਂ ਕਹਿੰਦੇ ਹੋ ਟ੍ਰੇਨਾਂ ਰੁਕਣੀਆਂ 9 ਤਰੀਕ ਨੂੰ, ਤੇ ਜਿਹੜੇ ਆਮ ਨਾਗਰਿਕ ਨੇ ਉਹ ਕਿੱਥੇ ਜਾਣ?
ਦੇਖੋ, ਇਹ ਲੜਾਈ ਵੀ ਤਾਂ ਆਮ ਨਾਗਰਿਕ ਦੀ ਹੈ। ਪਹਿਲੀ ਗੱਲ ਤਾਂ ਆਪਾਂ ਨੂੰ ਇਹ ਸਮਝਣਾ ਪਊਗਾ, ਜਦੋਂ ਤੱਕ ਅਸੀਂ ਇਹ ਕਹੀ ਜਾਵਾਂਗੇ ਬਾਈ ਇਹ ਲੜਾਈ ਕਿਸਾਨਾਂ ਦੀ ਹੈ, ਉਦੋਂ ਤੱਕ ਮਸਲਾ ਹੀ ਨਹੀਂ ਹੱਲ ਹੋਣਾ। ਕਿਸਾਨ ਤਾਂ ਲੜਾਈ ਲੜ ਰਿਹਾ ਪਰ ਲੜਾਈ ਆਮ ਬੰਦੇ ਦੀ ਹੈ, ਹਰ ਵਰਗ ਦੀ ਹੈ।
ਹਰ ਵਰਗ ਦੀ ਆ।
ਅੱਜ ਮੈਨੂੰ ਪਤਾ ਵੀ ਜਿਹੜੇ ਕਣਕ ਹੈ ਉਹ 20 ਰੁਪਏ ਕਿਲੋ ਵਿਕਦੀ ਹੈ ਬਾਈ, ਸਰਕਾਰ 20 ਰੁਪਏ ਕਿਲੋ ਦੇ ਹਿਸਾਬ ਨਾਲ ਲੈਂਦੀ ਹੈ, ਤਾਂ ਮੇਰਾ ਆਪਣੇ ਆਟੋਮੈਟਿਕਲੀ ਦਿਮਾਗ ਕੰਮ ਕਰੂਗਾ ਵੀ ਬਾਈ ਕਣਕ ਮੈਨੂੰ ਜਿਹੜਾ ਆਟਾ ਉਹ 25 ਨੂੰ ਮਿਲ ਜੂਗਾ, 30 ਨੂੰ ਮਿਲ ਜੂਗਾ, ਵੱਧ ਤੋਂ ਵੱਧ 35 ਨੂੰ ਮਿਲ ਜੂਗਾ।
ਬਿਲਕੁਲ
ਠੀਕ ਹੈ ਜੀ। ਕਦੇ ਹੋਇਆ ਤੁਸੀਂ ਦੇਖਿਆ ਵੀ ਜਿਸ ਦਿਨ ਆਲੂ 2 ਰੁਪਏ ਕਿਲੋ ਵਿਕਦਾ, ਚਿਪਸ ਦਾ ਪੈਕਟ ਵੀ 10 ਰੁਪਏ ਨੂੰ ਆਇਆ ਹੋਵੇ? ਚਿਪਸ ਦਾ ਪੈਕਟ ਤਾਂ 20 ਰੁਪਏ ਨੂੰ ਵੀ ਵਿਕਦਾ, ਆਲੂ ਕਈ ਵਾਰੀ 2 ਰੁਪਏ ਵਿਕਦਾ, ਕਈ ਵਾਰੀ ਕਿਸਾਨ ਆਈ ਸਿੱਟੇ ਆਉਂਦੇ ਮੰਡੀ 'ਚ ਜਦੋਂ ਰੇਟ ਹੀ ਨਹੀਂ ਮਿਲਦਾ।
ਨਹੀਂ ਛੱਡਦੇ। ਬਿਲਕੁਲ।
ਮੇਰਾ ਚਾਚਾ, ਉਹਨੇ ਮਿਰਚਾਂ ਲਾਈਆਂ ਸੀ, 5 ਰੁਪਏ ਕਿਲੋ ਮਿਰਚਾਂ ਵਿਕ ਰਹੀ, 6 ਰੁਪਏ ਤੜਾਈ ਹੈ। ਹੁਣ ਕਦੇ ਸੋਚਿਆ ਜਿੱਦਣ ਟਮਾਟਰ ਸਸਤੇ ਵਿਕਦੇ ਆ, ਕਦੇ ਸੋਚਿਆ ਵੀ ਜਿਹੜੀ ਸੌਸ ਆ ਉਹ ਬੋਤਲ ਸਸਤੀ ਹੋ ਗਈ ਹੋਵੇ?
ਬਹੁਤ ਸਸਤੀ।
ਜਦੋਂ ਸਰੋਂ ਸਸਤੀ ਵਿਕਦੀ ਆ, ਕਦੇ ਦੇਖਿਆ ਵੀ ਸਰੋਂ ਦਾ ਤੇਲ ਸਸਤਾ ਹੋ ਗਿਆ ਹੋਵੇ?
ਹੂੰ।
ਪਰ ਆਟੇ ਬਾਰੇ ਸਾਨੂੰ ਪਤਾ ਹੈ ਵੀ ਉਹ 20 ਰੁਪਏ ਦੀ ਹੈ।
ਹਾਂ,
ਜਿਸ ਦਿਨ ਸਾਨੂੰ ਇਹ ਪਤਾ ਲੱਗ ਗਿਆ ਵੀ ਬਾਈ ਕਿਸਾਨ ਦਾ ਆਲੂ ਤਾਂ 10 ਰੁਪਏ ਵਿਕ ਰਿਹਾ, ਤਾਂ ਮੈਨੂੰ ਚਿਪਸ ਦਾ ਪੈਕਟ 20 ਨੂੰ ਹੈ, ਤਾਂ ਮੈਨੂੰ ਜੇ ਚਿਪਸ ਦਾ ਪੈਕਟ 25 ਨੂੰ ਵੀ ਮਿਲੂਗਾ ਮੈਨੂੰ ਪਤਾ ਹੋਊਗਾ। ਅੱਜ ਤੁਹਾਨੂੰ ਪਤਾ ਹੀ ਕੁਛ ਨਹੀਂ, ਤੁਹਾਡੀ ਤਾਂ ਲੁੱਟ ਹੋ ਰਹੀ ਹੈ।
ਇਹਦਾ ਮਤਲਬ ਫਿਰ ਆਏ ਆ ਸਰਕਾਰ ਵਪਾਰੀ ਨਾਲ ਰਲੀ ਹੋਈ ਆ।
ਹੈ ਹੀ ਵਪਾਰੀਆਂ ਦੀ ਸਰਕਾਰ ਹੈ, ਵਪਾਰੀਆਂ ਨਾਲ ਨਹੀਂ ਰਲੀ ਹੋਈ। ਅੱਛਾ, ਵਪਾਰੀ ਵੀ ਆਮ ਵਪਾਰੀ ਨਹੀਂ, ਹੁਣ ਜਿਹੜੇ ਸਾਡੇ ਪਿੰਡਾਂ 'ਚ ਸਾਡੇ ਵਪਾਰੀ ਭਰਾ ਬੈਠੇ ਨੇ, ਸਾਡੇ ਸ਼ਹਿਰਾਂ 'ਚ ਬੈਠੇ ਆ, ਇਹ ਵੀ ਜਾਣ ਕੇ ਤੁਹਾਡੇ ਸਾਹਮਣੇ ਮਾਲ ਬਣ ਰਿਹਾ ਆ।
ਬਿਲਕੁਲ,
ਮੇਰੀ ਆ 7 ਫੇਸ ਦਾ ਗਰਾਊਂਡ ਆ ਬਾਈ, ਦਿਖਾ ਦਿਓ ਇੱਕ ਵਾਰੀ। ਇੱਥੇ ਦੁਸਹਿਰਾ ਲੱਗਦਾ ਹੁੰਦਾ ਸੀ ਬਾਈ, ਅਸੀਂ ਛੋਟੇ ਛੋਟੇ ਹੁੰਦੇ ਇੱਥੇ ਦੁਸਹਿਰਾ ਦੇਖਣ ਆਉਂਦੇ ਸੀ। ਮੇਰੀ ਯਾਦਾਂ ਇਸ ਜਗ੍ਹਾ ਦੇ ਨਾਲ। ਅੱਜ ਇੱਥੇ ਕੀ ਬਣ ਗਿਆ? ਮਾਲ ਬਣ ਗਿਆ।
ਪਰ ਰੁਜ਼ਗਾਰ ਵੀ ਤਾਂ।